ਇੱਕ ਕਾਲਾ ਸੰਘਿਆਦ ਜੀ ਸੀ ਮੇਰੀ ਲੜਕੀ ਵਿਆਹੀ ਹੋਈ ਤੇ ਇਹ ਸਹੁਰਾ ਪਰਿਵਾਰ ਤੰਗ ਕਰਦੇ ਡਾਜ ਦੇ ਮੰਗਦੇ ਸੀ ਡਾਜ ਮੈਂ ਅੱਜ ਤੋਂ 1.5-2 ਮਹੀਨੇ ਤੋਂ ਪਹਿਲਾਂ ਮੈਂ ਦੇ ਕੇ 2.5 ਲੱਖ ਦਾ ਦੇ ਕੇ ਗਿਆ ਵਾਂ ਫਿਰ ਵੀ ਇਹ ਬਹੁਤ ਜ਼ਿਆਦਾ ਤੰਗ ਕਰਦੇ ਕੁੜੀ ਗੁੱਸੇ ਹੋ ਕੇ ਪਿੰਡ ਗਈ ਇਹਦੀ ਮਾਸੀ ਸੱਸ ਤੇ ਚਾਚੀ ਸੱਸ ਇੱਕੋ ਹੀ ਆ ਜਾਣ ਕੇ ਪੈਣਾ ਪੈਣਾ ਇਹ ਇਹ ਤੇ ਚਾਚਾ ਇਹਦਾ ਸਾਡੇ ਪਿੰਡ ਗਏ ਆ ਬੈ ਕੇ ਗੱਲਬਾਤ ਸਾਡੀ ਹੋਈ ਆ ਕਹਿੰਦੇ ਵੀ ਅਸੀਂ ਚਲੋ ਉਹਨਾਂ ਨੂੰ ਸਮਝਾਵਾਂਗੇ ਅਸੀਂ ਤੁਸੀਂ ਸਮਝਾਓ ਚਲੋ ਇਹਨੂੰ ਅਸੀਂ ਵੀ ਕਿਹਾ ਚਲੋ ਪੁੱਤ ਵੀ ਕੋਈ ਗੱਲ ਨਹੀਂ ਉਹ ਗੱਲਾਂ ਹੋ ਜਾਂਦੀਆਂ ਵੀ ਚੱਲ ਤੂੰ ਚਲ ਜਾ ਮੈਂ ਜੀ ਉਹਨਾਂ ਨੂੰ ਕਿਹਾ ਵੀ ਅਸੀਂ ਛੱਡ ਜਾਵਾਂਗੇ ਪੰਜ ਸੱਤ ਦਿਨਾਂ ਤਾਈ ਮੈਂ 26 ਤਰੀਕ ਨੂੰ ਮੇਲਾ ਸੀ ਇਹਨਾਂ ਦੇ ਪਿੰਡ 25 ਤਰੀਕ ਨੂੰ ਮੈਂ ਇਹਨਾਂ ਨੂੰ ਛੱਡ ਕੇ ਗਿਆ ਲੜਕੀ ਤਾਂ ਦੇ ਦੋਤੇ ਨੂੰ ਤੇ ਮੁੜ ਕੇ ਇਹਨਾਂ ਨੇ ਉਹਨੂੰ ਉਦੋਂ ਬਾਅਦਾਂ ਚ ਫੇਰ ਪਤਾ ਨਹੀਂ ਕੀ ਪਰੇਸ਼ਾਨ ਕੀਤਾ ਕਿਦਾਂ ਕੀਤੀ ਮਾਰਿਆ ਮਾਰ ਕੇ ਤੇ ਅਗਲਾਤੀ ਤੇ ਜਦੋਂ ਅਸੀਂ ਇਹਨਾਂ ਨੇ ਕੋਈ ਰਿਕਾਰਡਿੰਗ ਕੀਤੀ ਨੇ ਪਾਇਬ੍ਰਿਟੀ ਨੇ ਮੇਰੀ ਲੜਕੀ ਨੇ ਆਪਦੇ ਪਤੀ ਨੂੰ ਪਾਈ ਸੀ ਉਹ ਰਿਕਾਰਡਿੰਗ ਇਹਦੇ ਪਤੀ ਨੇ ਸਾਨੂੰ ਪਾਈ ਤੇ ਇਹੀ ਕੰਮ ਕਰ ਬੀਜੀ ਪਰ ਬੰਦੇ ਆ ਜੀ ਕੋਈ ਦੇਖਿਆ ਨਹੀਂ ਮੈਂ ਪੰਜ ਸਾਲ ਹੋ ਗਏ ਵਿਆਹ ਨੂੰ ਪੰਜ ਸਾਲ ਹੋ ਗਏ ਵਿਆਹ ਨੂੰ ਹਾਂਜੀ ਹਾਂਜੀ ਠੀਕ ਹੈ ਇਹ ਪੰਜ ਸਾਲ ਦੇ ਵਿੱਚ ਤੰਕਰਦੇ ਰਹੇ ਕਿ ਦਾਜ ਦਿੱਤਾ ਜਾਵੇ ਹਾਂਜੀ ਪੰਜ ਸਾਲ ਦਾਜ ਦੇ ਤੋਂ ਤੱਕ ਕਰਦੇ ਰਿਹਾ ਅਸੀਂ ਗਰੀਬ ਬੰਦੇ ਜੀ ਦੇ ਨਹੀਂ ਹੋਇਆ ਚਲੋ ਜਦੋਂ ਸਾਡੇ ਕੋਲ ਪਹੁੰਚ ਹੋਈ ਤੇ ਅਸੀਂ ਦਾਜ ਦਿੱਤਾ ਘਰ ਵਾਲਾ ਕਿ ਨਾ ਰੋਚਨ ਸਿੰਘ ਦਾ ਨਾਂ ਤੋਂ ਦਾ ਜੀ ਸ਼ਨੀ ਸ਼ਨੀ ਕਹਿੰਦੇ ਆ ਤੇ ਕਿੱਥੇ ਤੇ ਕੀ ਕੰਮ ਕਰਦਾ ਸੀ ਇਹ ਇੱਥੇ ਤੇ ਲੱਕੜ ਦਾ ਕੰਮ ਕਰਦਾ ਸੀ ਤੇ ਹੁਣ 2 ਸਾਲ ਤੋਂ ਦੁਬਈ ਗਿਆ ਹੋਇਆ ਜੀ ਦੁਬਈ ਜਾਣ ਤੋਂ ਬਾਅਦ ਵੀ ਉਹਦੇ ਜਿਹੜੇ ਜਿਹੜੀ ਸੱਸੀ ਤੇ ਮਾਸੀ ਸੱਸ ਚਾਚੀ ਸੱਸ ਜਿਹੜੀ ਆ ਇੱਕੋ ਹੀ ਆ ਇਹ ਇਹ ਤੇ ਇੱਕ ਜੀ ਭੂਆ ਸੱਸ ਬਬਲੀ ਜਿਹੜੀ ਆਦੀ ਵਿਆਹੀ ਹੋਈ ਆ ਉਹ ਤੇ ਤੰਗ ਕਰਦੇ ਸੀ ਇਹਨੂੰ ਵੀ ਤੂੰ ਇਦਾਂ ਦਾਜ ਲੈ ਕੇ ਆ ਆ ਲੈ ਆ ਉਹ ਲੈ ਆ ਤੇ ਚਲੋ ਜੀ ਅਸੀਂ ਔਖੇ ਸੌਖੇ ਹੋ ਕੇ ਵੀ ਲੰਘ ਲਿਆ ਕੋਸ਼ਿਸ਼ ਤਾਂ ਕੀਤੀ ਉਹਨੂੰ ਅਹੀਂ ਸਮਾਨ ਦਿੱਤਾ ਸਮਾਨ ਦੇਣ ਤੋਂ ਬਾਅਦ ਵੀ ਫੇ ਰੱਖਣ ਖੋਣ ਤੋਂ ਨਾ ਬਹੁਤ ਲੜੇ ਲੜ ਕੇ ਕੀਤਾ ਇਹਨਾਂ ਨੇ ਬਹਿਸ ਬਾਜੀ ਵੀ ਇੱਥੇ ਰੱਖਣਾ ਨਹੀਂ ਉੱਥੇ ਰੱਖਣਾ ਫੇ ਵੀ ਉਹਨੂੰ ਜਿਹੜਾ ਸਮਾਨ ਹੀ ਦੇ ਦਿੱਤਾ ਰੱਖ ਲਿਆ ਤੇ ਜ਼ਿਆਦਾ ਤੰਗ ਕਰਦੇ ਰਹੇ ਉਹਨੂੰ ਤਾਂ ਕਿ ਕਿਤੇ ਪਤਾ ਨਹੀਂ ਇਹਨਾਂ ਨੇ ਮਾਰ ਕੇ ਨੂੰ ਅਗਲਾਤੀ ਤੇ ਪਤਾ ਨਹੀਂ ਇਹਨਾਂ ਨੇ ਕਿਦਾਂ ਕੀਤਾ ਜੀ ਅਹੀਂ ਜਦੋਂ ਉਹ ਰਿਕਾਰਡਿੰਗ ਸੁਣ ਕੇ ਸੀ ਸਾਨੂੰ ਸੁਣੀਆ ਭੱਜ ਕੇ ਸੀ ਉਥੋਂ ਜੋਂ ਆਏ ਆ ਤੇ ਆਣ ਕੇ ਦੇਖਿਆ ਤਾਂ ਮੁੰਡਾ ਸਹਕਦਾ ਸੀ ਇਸ ਜਾਣਕੇ ਇਹਨਾਂ ਨੂੰ ਪੁੱਛਿਆ ਵੀ ਵਿਪਰੀਤੀ ਕਿੱਥੇ ਆ ਇਹ ਕਹਿਣ ਲੱਗੇ ਵੀ ਸਾਨੂੰ ਪਤਾ ਹੀ ਨਹੀਂਗਾ ਕਿੱਥੇ ਆ ਕੰਨ ਮਤਲਬ ਤੁਹਾਡਾ ਕਹਿਣਾ ਹੈ ਸਰ ਕੀ ਮਾਮਲਾ ਸੀਗਾ ਸਾਰਾ ਜੀ ਕੱਲ ਸਾਨੂੰ ਕੋਈ 2:00 ਵਜੇ ਪਤਾ ਲੱਗਾ ਕਿ ਇੱਥੇ ਕੋਈ ਲੜਕੀ ਜਿਹੜੀ ਆ ਉਹ ਜਲਾ ਕੇ ਮਾਰ ਦਿੱਤੀ ਗਈ ਆ ਬੇਟਾ ਉਹਦਾ ਜਿਹੜਾ 3 ਸਾਲ ਦਾ ਸੀਗਾ ਉਹਨੂੰ ਬਾਬਾ ਕਾਂ ਦਾ ਜੀ ਦੇ ਹਸਪਤਲ ਲੈ ਗਏ ਜਿੱਥੇ ਉਹਦੀ ਵੀ ਦਰਾਨੇ ਲਾਜ ਮੌਤ ਹੋ ਗਈ ਇਹਦੇ ਵਿੱਚ ਅਸੀਂ ਕਿ ਰਜਿਸਟਰਡ ਕਰਤਾ ਇਹ ਰਜਿਸਟਰ ਕੀਤਾ ਪੰਜ ਦੇ ਤੇ ਲੜਕੇ ਤੇ ਉਹ ਜਿਹੜੀ ਲੜਕੀ ਜਿਹੜੀ ਡੈਥ ਹੋਈ ਉਹਦੇ ਹਸਬੰਦ ਤੇ ਉਹਦੀ ਸੱਸ ਸਹੁਰਾ ਉਹ ਉਸਾਸ ਤੇ ਮਾਸ ਸੱਸ ਕਿਹੜੇ ਪਿੰਡ ਦੇ ਸੀਗੇ ਇਹ ਕਾਲਾ ਸੰਗਰ ਵਿੱਚ ਆਲਮਗੀਰ ਪਿੰਡ ਦਾ ਟਾਂਸਾ ਰੋਡ ਤੇ ਇਹ ਪਤਾ ਲੱਗ ਗਿਆ ਕਿ ਕਿਉਂ ਆਪਣੇ ਆਪ ਨੂੰ ਸਾਲਿਆ ਜਿਹੜੀ ਆਪਣੇ ਸਹੁਰਿਆਂ ਤੋਂ ਦੁਖੀ ਸੀ ਇਹ ਕਿ ਆਪਣੇ ਹਸਬੰਦ ਜਿਹੜਾ ਵਿਦੇਸ਼ ਵਿੱਚ ਦਬਈ ਦੇ ਵਿੱਚ ਹੈ ਇਹਨਾਂ ਦੋਨਾਂ ਦਾ ਹਸ ਵਿੱਚ ਕੀ ਡਿਸਪੂਟ ਚੱਲਦਾ ਸੀ ਉਹਦੇ ਤੋਂ ਜਿਹਨੇ ਆਪਣੇ ਕਿੰਨੇ ਸਾਲ ਦੀ ਉਮਰ ਸੀ ਕੀ ਲੜਕੀ ਦੀ ਉਮਰ ਹੈਗੀ ਪ੍ਰੀਤੀ ਦੀ 26 24 ਸਾਲ ਹਾਂਜੀ ਤੇ ਜਿਹੜਾ ਬੱਚਾ ਪਲਵਿੰਦਰ ਸਿੰਘ ਉਹ ਵੀ ਜਿਹੜਾ ਉਹਦੀ ਉਮਰ ਕਿੰਨੇ ਸਾਲ ਇਹ ਦੋਨਾਂ ਦੀ ਮੌਤ ਹੋ ਚੁੱਕੀ ਹੈ ਦੋਨਾਂ ਦੀ ਜੱਤ ਤੇ ਅਸੀਂ ਕਾਰਜ ਜਿਹੜਾ ਕੇਸ ਰਿਜਿਸਟਰ ਕਰਤਾ ਇਹ ਦੋਨਾਂ ਚ ਦੋ ਦੋਸ਼ੀ ਰੈਸਟ ਕਰ ਲਏ